ਕਹਿੰਦਾ, ਰੱਬਾ ਹੋਣ ਗਰੀਬ ਨਾ ਧੀਆਂ ਦੀਆਂ ਮਾਵਾਂ, ਦੁੱਧ ਪੀ ਕੇ ਲੋਕ ਕਿਉਂ ਛੱਡ ਦਿੰਦੇ ਨੇ ਗਾਵਾਂ, ਦੁੱਧ ਪੀ ਕੇ ਲੋਕ ਕਿਉਂ ਛੱਡ ਦਿੰਦੇ ਨੇ ਗਾਵਾਂ। ਕਹਿੰਦਾ, ਪੁੱਤਾਂ ਵਾਲਾ ਦੇ ਦੇ ਮੈਨੂੰ ਪਿਆਰ ਅੰਮੀਏ, ਜੰਮਣ ਤੋਂ ਪਹਿਲਾਂ ਨਾ ਤੂੰ ਮੈਨੂੰ ਮਾਰ ਅੰਮੀਏ। ਪੁੱਤਾਂ ਵਾਲਾ ਦੇ ਦੇ ਮੈਨੂੰ ਪਿਆਰ ਅੰਮੀਏ, ਜੰਮਣ ਤੋਂ ਪਹਿਲਾਂ ਨਾ ਤੂੰ ਮੈਨੂੰ ਮਾਰ ਅੰਮੀਏ। ਮਾਈ ਭਾਗੋ ਬਣ ਮੈਂ ਵਿੱਚ ਮੈਦਾਨੇ ਲੜੂੰਗੀ, ਬੈਰੀਆਂ ਦੇ ਅੱਗੇ ਹਿੱਕ ਥਾਣ ਖੜੂੰਗੀ। ਹੱਥ ਵਿੱਚ ਫੜ ਤਲਵਾਰ ਅੰਮੀਏ, ਪੁੱਤਾਂ ਵਾਲਾ ਦੇ ਦੇ ਮੈਨੂੰ ਪਿਆਰ ਅੰਮੀਏ, ਜੰਮਣ ਤੋਂ ਪਹਿਲਾਂ ਨਾ ਤੂੰ ਮੈਨੂੰ ਮਾਰ ਅੰਮੀਏ। ਮੁੰਡੇ ਕਈ ਵੇਖ ਲਏ ਮੈਂ ਨਸ਼ੇ ਕਰਦੇ, ਮੁੰਡੇ ਕਈ ਵੇਖ ਲਏ ਮੈਂ ਨਸ਼ੇ ਕਰਦੇ, ਗੋਲੀਆਂ ਸ਼ਰਾਬਾਂ ਫੀਮਾਂ ਖਾ ਖਾ ਕੇ ਮਰਦੇ। ਵੇਚ ਦਿੱਤਾ ਸਾਰਾ ਘਰ ਬਾਰ ਅੰਮੀਏ, ਪੁੱਤਾਂ ਵਾਲਾ ਦੇ ਦੇ ਮੈਨੂੰ ਪਿਆਰ ਅੰਮੀਏ, ਜੰਮਣ ਤੋਂ ਪਹਿਲਾਂ ਨਾ ਤੂੰ ਮੈਨੂੰ ਮਾਰ ਅੰਮੀਏ। ਕੁੱਖ ਵਿੱਚ ਜੇ ਤੂੰ ਮੈਨੂੰ ਕਤਲ ਕਰਾਏਂਗੀ, ਕੁੱਖ ਵਿੱਚ ਜੇ ਤੂੰ ਮੈਨੂੰ ਕਤਲ ਕਰਾਏਂਗੀ, ਪਾਪਾਂ ਵਾਲੀ ਪੰਡ ਦੱਸ ਸਿਰੋਂ ਕਿਵੇਂ ਲਾਏਂਗੀ।